ਜੇ amritpal singh ਨੂੰ ਜਿਤਾਉਣ ਦੀ ਗੱਲ ਸੀਗੀ, ਜੇ ਇਹ ਪੰਥਕ ਲਹਿਰ ਬਣਾਉਣ ਦੀ ਗੱਲ ਸੀ, ਤਾਂ ਉਹ ਸ਼ੁਰੂਆਤ ਮਾਝੇ ਤੋਂ ਹੋਈ ਆ, ਉਹਦਾ ਨੀਂਹ ਪੱਥਰ ਮਾਝੇ ਤੋਂ ਰੱਖਿਆ ਗਿਆ। ਤੇ ਇਹ ਵੀ ਅਸੀਂ ਨਹੀਂ ਮੁਨਕਰ ਹੋ ਸਕਦੇ, ਮਾਝਾ ਦੁਬਾਰੇ ਫਿਰ ਇਤਿਹਾਸ ਸਿਰਜ ਸਕਦਾ, ਕਿਉਂਕਿ ਇਸ ਵਕਤ ਦੋ ਪੰਥਕ ਨਾਮਾਂ ਦੀਆਂ ਚਰਚਾਵਾਂ ਨੇ।
ਨੌਜਵਾਨ ਜਾਂ amritpal singh ਦੇ ਸਮਰਥਕ ਜਿਹੜੇ ਨੇ, ਇਹ ਕਹਿੰਦੇ ਨੇ ਕਿ ਪੰਥਕ ਸਿਆਸਤ ਨੂੰ ਨਵੇਂ ਸਿਰੇ ਤੋਂ ਜੇਕਰ ਕੋਈ ਖੜਾ ਕਰ ਸਕਦਾ ਤਾਂ ਭਾਈ amritpal singh ਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਉਹ ਖੜਾ ਕਰ ਸਕਦੀ।
ਕਹਿਣ ਨੂੰ ਤਾਂ ਮੈਂ ਕਹਿਣਾ ਜੀ ਬਾਦਲ ਧੜਾ ਖੜਾ ਕਰ ਸਕਦਾ ਜੀ, giani harpreet singh ਜੀ ਪੰਥਕ ਸਿਆਸਤ ਨੂੰ ਖੜਾ ਕਰ ਸਕਦੇ ਆ, ਤੁਸੀਂ ਕਹਿੰਦੇ ਜੀ ਅੰਮ੍ਰਿਤਪਾਲ ਕਰ ਸਕਦਾ, ਸਭ ਦੇ ਨਿੱਜੀ ਨਿੱਜੀ ਵਿਚਾਰ ਆ। ਵਾਰਸ ਪੰਜਾਬ ਜਥੇਬੰਦੀ amritpal singh ਦੀ ਜਿਹੜੀ ਪਾਰਟੀ ਆ ਵਾਰਸ ਅਕਾਲੀ ਦਲ, ਉਹ ਵੀ ਕਹਿ ਰਹੇ ਆ ਕਿ ਜੇ ਲੋੜ ਪਈ ਤਾਂ ਗੱਠਜੋੜ ਹੋ ਸਕਦਾ।
ਹੂੰ
ਨਵਾਂ ਅਕਾਲੀ ਦਲ giani harpreet singh ਵਾਲਾ ਉਹ ਕਹਿ ਰਿਹਾ, ਕਹਿੰਦੇ ਜੀ ਲੋੜ ਪਈ ਤਾਂ ਅਕਾਲੀ ਦਲ ਗੱਠਜੋੜ ਕਰੇਗਾ ਬੀਜੇਪੀ ਦੇ ਨਾਲ, ਪਰ ਬੀਜੇਪੀ ਨੇ ਸਾਫ਼ ਕਲੀਅਰ ਕਰਤਾ ਕਿ ਅਸੀਂ ਇਸ ਸੀਟ ਦੇ ਉੱਤੇ ਗੱਠਜੋੜ ਨਹੀਂ ਕਰਾਂਗੇ। ਬੀਜੇਪੀ ਨੇ ਆਪਣਾ ਕੈਂਡੀਡੇਟ ਐਲਾਨਤਾ। ਬੀਜੇਪੀ ਦਾ ਇੰਨੀ ਜਲਦੀ ਕੈਂਡੀਡੇਟ ਐਲਾਨਣਾ ਇਹ ਇੱਕ ਸਿੱਧਮ ਸਿੱਧਾ ਇਸ਼ਾਰਾ ਕਰਦਾ ਕਿ ਬੀਜੇਪੀ ਕਿਸੇ ਦੇ ਨਾਲ ਗੱਠਜੋੜ ਦੇ ਵਿੱਚ ਨਹੀਂ ਆਊ।
ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਬੀਬਾ ਪਰਮਜੀਤ ਕੌਰ ਜੀ ਖਾਲੜਾ, ਉਹਨਾਂ ਦੀ ਚਰਚਾ ਜਿਹੜੀ ਹੈ ਛਿੜੀ ਸੀ, amritpal singh ਦੇ ਮਾਤਾ ਜੀ ਦੀ ਚਰਚਾ ਜਿਹੜੀ ਆ ਉਸ ਤੋਂ ਬਾਅਦ ਛਿੜਦੀ ਆ। ਹੁਣ ਇੱਕ ਨਵੀਂ ਚਰਚਾ ਹੋਰ ਆ ਕਿ deep sidhu ਦਾ ਭਰਾ ਮਨਦੀਪ ਸਿੱਧੂ ਇੱਕ ਸੂਟੇਬਲ ਜਿਹੜਾ ਉਮੀਦਵਾਰ ਹੋ ਸਕਦਾ।
ਜੇ Bibi Khalra ਦਾ ਨਾਮ ਆਉਂਦਾ ਇੱਕ ਪਾਸੇ ਤੇ ਦੂਜੇ ਪਾਸੇ ਮਨਦੀਪ ਸਿੱਧੂ ਦਾ ਨਾਮ ਆਉਂਦਾ, ਤਾਂ ਮੈਨੂੰ ਲੱਗਦਾ ਕਿ ਮਨਦੀਪ ਸਿੱਧੂ ਖੁਦ ਪਿੱਛੇ ਹਟ ਜਾਣਗੇ। Bibi Khalra ਦਾ ਨਾਮ ਵਾਰਸ ਪੰਜਾਬ ਦੇ ਜਥੇਬੰਦੀ ਰੱਖਦੀ ਆ ਕਿ Bibi Khalra ਤਿਆਰ ਨੇ, ਤਾਂ ਮੈਨੂੰ ਲੱਗਦਾ giani harpreet singh ਕਿ ਇੱਥੋਂ ਤੱਕ ਕਿ ਜਿਹੜੇ ਵੀ ਅਕਾਲੀ ਦਲ ਆ ਸਾਰਿਆਂ ਨੂੰ ਪਿੱਛੇ ਹਟਣਾ ਚਾਹੀਦਾ, ਸਾਰਿਆਂ ਨੂੰ ਸਮਰਥਨ ਦੇਣਾ ਚਾਹੀਦਾ ਕਿ ਅਸੀਂ ਆਹ ਆਹ ਸੀਟ ਨਹੀਂ ਲੜਾਂਗੇ, Bibi Khalra ਨੂੰ ਸਾਡਾ ਸਮਰਥਨ ਆ।
ਇੱਕ ਭਾਈ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਨੂੰ ਬਿਲਕੁਲ। ਕਿਹੜਾ ਉਮੀਦਵਾਰ ਇਸ ਸੀਟ ਦੇ ਉੱਪਰ ਡਾਰਕ ਹਾਰਸ ਸਾਬਤ ਹੋ ਸਕਦਾ ਹੈ? ਗੱਲਬਾਤ ਕਰਨ ਦੇ ਲਈ ਪੱਤਰਕਾਰ ਰਾਜਦੀਪ ਭੁੱਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਜਦੀਪ, ਬਹੁਤ ਬਹੁਤ ਸਵਾਗਤ।
ਬਹੁਤ ਸ਼ੁਕਰੀਆ ਸੰਸਾਰ ਬਾਈ, ਠੀਕ ਹੋ?
ਮੈਂ ਤਾਂ ਰਾਜਦੀਪ ਬਹੁਤ ਵਧੀਆ, ਪਰ ਤਰਨ ਤਾਰਨ ਦੀ ਸਿਆਸਤ ਜਿਹੜੀ ਆ ਹਾਲ ਦੀ ਘੜੀ ਕੁਝ ਠੀਕ ਨਹੀਂ। ਜਿੱਥੇ ਆਮ ਆਦਮੀ ਪਾਰਟੀ ਜਿਹੀ ਸਟੈਬਲਿਸ਼ ਪਾਰਟੀ ਆ, ਅਕਾਲੀ ਦਲ ਰਿਵਾਈਵ ਦੇ ਮੂਡ ਦੇ ਵਿੱਚ ਆ ਗਿਆ, ਅਸੀਂ ਰਿਵਾਈਵ ਕਰਨਾ, ਉੱਥੇ ਹੀ ਡਾਰਕ ਹਾਰਸ ਵੀ ਕੁਝ ਚਿਹਰੇ ਜਿਹੜੇ ਨੇ ਨਜ਼ਰ ਆ ਰਹੇ ਨੇ।
ਨਹੀਂ ਦੇਖੋ, ਪਹਿਲਾਂ ਤਾਂ ਇਹ ਕਲੀਅਰ ਕਰ ਦੇਵਾਂ ਕਿ ਤਰਨ ਤਾਰਨ ਸਾਹਿਬ ਦੀ ਜਿਹੜੀ ਸੀਟ ਆ ਉਹ ਆਮ ਆਦਮੀ ਪਾਰਟੀ ਦੀ ਸੀਟ ਨਹੀਂ ਆ। ਹਨੇਰੀ ਵਗੀ ਸੀ, ਉਹ ਹਨੇਰੀ ਦੇ ਅੰਦਰ ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਸੀਗਾ ਉਹ ਉਹ ਪੰਜਾਬ 'ਚ ਵੱਜਿਆ, ਮਾਲਵੇ ਦੇ ਵਿੱਚ ਬਹੁਤ ਸੀਟਾਂ ਦੇ ਉੱਤੇ ਵੱਜਿਆ, ਹਾਲਾਂਕਿ ਮਾਝੇ 'ਚ ਬਹੁਤ ਘੱਟ ਸੀਗੀਆਂ, ਪਰ ਜਿਹੜੀ ਤਰਨਤਾਰਨ ਦੀ ਸੀਟ ਆ ਉਹ ਇੱਕ ਪੰਥਕ ਹਲਕਾ ਹੈਗਾ, ਪੰਥਕ ਸੀਟ ਆ, ਤੇ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਸੀਗੇ ਉਹ ਅੱਜ ਮਹਿਰੂਮ ਹੋ ਚੁੱਕੇ ਨੇ, ਸਾਡੇ ਵਿਚਕਾਰ ਨਹੀਂ, ਉਹਨਾਂ ਦੇ ਜਾਣ ਕਰਕੇ ਇਹ ਜਿਹੜੀ ਜਿਮਨੀ ਚੋਣ ਪਈ ਆ।
ਹਾਂ ਹਾਂ ਹੂੰ ਹੂੰ
ਹਾਲਾਂਕਿ ਜਿਹੜੀ ਜਿਮਨੀ ਚੋਣ ਦੇ ਦੋ ਪਹਿਲੂ ਮੰਨੇ ਜਾਂਦੇ ਆ, ਜਿਮਨੀ ਚੋਣ ਸਰਕਾਰ ਦੇ ਲਈ ਨੁਕਸਾਨਦਾਇਕ ਵੀ ਹੈ ਤੇ ਸਰਕਾਰ ਦੇ ਲਈ ਸਭ ਤੋਂ ਵੱਡੀ ਚੁਣੌਤੀ ਵੀ ਆ, ਤੇ ਇਹ ਵੀ ਇੱਕ ਪੱਖ ਰੱਖਿਆ ਜਾਂਦਾ ਕਿ ਜਿਮਨੀ ਚੋਣਾਂ ਸਰਕਾਰਾਂ ਦੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਪਰ ਜੇ ਇਸ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਇਹ ਉਹ ਪਹਿਲੀ ਸਰਕਾਰ ਆ ਜਿਸ ਦੇ ਹਿੱਸੇ ਸਭ ਤੋਂ ਵੱਧ ਜਿਮਨੀ ਚੋਣ ਆਈ ਆ।
ਹੂੰ
ਸਰਕਾਰ ਬਣਦਿਆਂ ਸੰਗਰੂਰ ਦੇ ਅੰਦਰ ਬਾਈ ਇਲੈਕਸ਼ਨ ਹੁੰਦੀ ਆ, ਮੁੱਖ ਮੰਤਰੀ ਮਾਨ ਉੱਥੋਂ ਲੋਕ ਸਭਾ ਮੈਂਬਰ ਸੀ, ਉਹਨਾਂ ਨੇ ਅਸਤੀਫਾ ਦਿੱਤਾ। ਉੱਥੇ ਸਰਕਾਰ ਨੂੰ ਸਾਢੇ ਤਿੰਨ ਮਹੀਨਿਆਂ ਬਾਅਦ ਹੀ ਮੂੰਹ ਦੀ ਖਾਣੀ ਪੈਂਦੀ ਆ, ਹਾਰ ਦਾ ਸਾਹਮਣਾ ਕਰਨਾ ਪੈਂਦਾ, ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਆ।
ਹੂੰ
ਇਹ ਵੀ ਪਹਿਲੀ ਵਾਰ ਹੋਇਆ ਸੀ ਕਿ ਸੱਤਾ ਦੇ ਵਿੱਚ ਕੋਈ ਪਾਰਟੀ ਹੋਵੇ ਤੇ ਉਹ ਜਿਮਨੀ ਚੋਣ ਹਾਰ ਜਾਵੇ ਆਪਣੇ ਹਲਕੇ ਤੋਂ।
ਮੁੱਖ ਮੰਤਰੀ ਸਾਹਿਬ ਜਿੱਥੇ ਦੇ ਨੁਮਾਇੰਦੇ ਹੋਣ, ਬਿਲਕੁਲ
ਨਹੀਂ, ਜਿਹੜਾ ਤੁਹਾਨੂੰ ਇੱਕ ਗੱਲ ਯਾਦ ਰੱਖਣੀ ਪੈਣੀ ਆ, ਸੰਗਰੂਰ ਜੜ੍ਹਾਂ ਮੰਨੀਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ ਸੀ, ਬਿਲਕੁਲ ਸੱਚ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ।
ਰਾਜਧਾਨੀ ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ। ਹਾਂ ਹਾਂ ਹਾਂ
ਉਸ ਤੋਂ ਬਾਅਦ ਜਲੰਧਰ ਦੀ ਜਿਮਨੀ ਚੋਣ ਹੋਵੇ, ਹਾਲਾਂਕਿ ਉੱਥੇ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਲਿਆਂਦੇ, ਉਹ ਜਿੱਤੇ। ਫਿਰ ਉਸ ਤੋਂ ਬਾਅਦ ਚਾਰ ਜਿਮਨੀ ਚੋਣਾਂ ਪਈਆਂ, ਉੱਥੇ ਆਮ ਆਦਮੀ ਪਾਰਟੀ ਤਿੰਨ ਹਲਕਿਆਂ ਦੇ ਉੱਤੇ ਜਿੱਤਦੀ ਆ, ਇੱਕ ਹਲਕਾ ਫਿਰ ਉਹੀ ਆਪਦੀ ਰਾਜਧਾਨੀ 'ਚ ਫਿਰ ਬਰਨਾਲਾ ਜਾ ਕੇ ਹਾਰ ਜਾਂਦੀ ਆ।
ਬਰਨਾਲਾ ਹਾਰਦੀ ਆ,
ਠੀਕ ਹੈ, ਉਸ ਤੋਂ ਬਾਅਦ ਲੁਧਿਆਣਾ ਵੈਸਟ ਦੇ ਅੰਦਰ ਜਿਮਨੀ ਚੋਣ ਪੈਂਦੀ ਆ, ਉਹ ਕਿਸ ਕਰਕੇ ਪਈ? ਉਹ ਵੀ ਅਚਾਨਕ ਮੌਤ ਕਰਕੇ ਗੁਰਪ੍ਰੀਤ ਗੋਗੀ ਜੀ ਚਲੇ ਜਾਂਦੇ ਆ।
ਗੁਰਪ੍ਰੀਤ ਗੋਗੀ
ਉੱਥੇ ਸਰਕਾਰ ਦਾ ਕਿੰਨਾ ਜ਼ੋਰ ਲੱਗਿਆ, ਕਿੰਨੀ ਮਸ਼ੀਨਰੀ ਦਾ ਇਸਤੇਮਾਲ ਹੋਇਆ, ਕੀ ਕੁਝ ਸ਼ੜਯੰਤਰ ਸਰਕਾਰ ਨੇ ਨਹੀਂ ਅਪਣਾਏ।
ਸਾਰਾ ਲਾਮ ਲਸ਼ਕਰ ਲੈ ਕੇ ਸਮੇਤ ਮੁੱਖ ਮੰਤਰੀ ਸਾਹਿਬ ਲੁਧਿਆਣਾ ਦੇ ਵਿੱਚ।
ਬਿਲਕੁਲ ਪੂਰੀ ਪਾਰਟੀ, ਪੂਰੀ ਆਮ ਆਦਮੀ ਪਾਰਟੀ ਦੇ ਬਾਨਵੇਂ ਵਿਧਾਇਕ, ਸਤਾਰਾਂ ਮੰਤਰੀ, ਜਿੰਨੇ ਵੀ ਵੱਡੇ ਲੀਡਰ, ਦਿੱਲੀ ਵਾਲੇ ਲੀਡਰ ਆ, ਸਾਰੇ ਲੁਧਿਆਣਾ ਵੈਸਟ 'ਚ ਜਾ ਕੇ ਬਹਿ ਗਏ ਸੀਗੇ ਕਿ ਸੀਟ ਕੱਢਣੀ ਆ, ਕਿਉਂਕਿ ਮੁੱਛ ਦਾ ਸਵਾਲ ਸੀ।
ਹੂੰ
ਹੁਣ ਜਿਹੜੀ ਆ ਗਈ ਤਰਨਤਾਰਨ ਸਾਹਿਬ ਦੀ ਸੀਟ, ਇਹ ਸਭ ਤੋਂ ਵੱਡੀ ਚੁਣੌਤੀ ਆ। ਹੁਣ ਇੱਥੇ ਚੁਣੌਤੀ ਅਕਾਲੀ ਦਲ ਦੇ ਲਈ ਵੀ ਵੱਡੀ ਆ। ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬੀਜੇਪੀ ਨੇ ਆਪਣਾ ਕੈਂਡੀਡੇਟ ਐਲਾਨਤਾ, ਬੀਜੇਪੀ ਦਾ ਇੰਨੀ ਜਲਦੀ ਕੈਂਡੀਡੇਟ ਐਲਾਨਣਾ ਇਹ ਇੱਕ ਸਿੱਧਮ ਸਿੱਧਾ ਇਸ਼ਾਰਾ ਕਰਦਾ ਕਿ ਬੀਜੇਪੀ ਕਿਸੇ ਦੇ ਨਾਲ ਗੱਠਜੋੜ ਦੇ ਵਿੱਚ ਨਹੀਂ ਆਊਗੀ।
ਹੂੰ ਪਰ ਰਾਜਦੀਪ, ਇੱਥੇ ਬਿਲਕੁਲ ਬੀਜੇਪੀ ਦਾ ਕੱਲਿਆਂ ਦਾ ਉਮੀਦਵਾਰ ਐਲਾਨਣਾ ਇਹ ਆ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੋਊਗਾ,
ਅਕਾਲੀ ਦਲ ਛੱਡੋ, ਕਿਸੇ ਨਾਲ ਗੱਠਜੋੜ ਨਹੀਂ ਹੋਊਗਾ, ਕਿਉਂਕਿ ਇਸ ਵਕਤ ਸੰਸਾਰ ਚਰਚਾਵਾਂ ਇਹ ਹਨ ਕਿ ਵਾਰਸ ਪੰਜਾਬ ਜਥੇਬੰਦੀ amritpal singh ਦੀ ਜਿਹੜੀ ਪਾਰਟੀ ਆ ਵਾਰਸ ਅਕਾਲੀ ਦਲ, ਉਹ ਵੀ ਕਹਿ ਰਹੇ ਆ ਕਿ ਜੇ ਲੋੜ ਪਈ ਤਾਂ ਗੱਠਜੋੜ ਹੋ ਸਕਦਾ।
ਕਿਸੇ ਨਾਲ ਗੱਠਜੋੜ ਨਹੀਂ ਹੋਊਗਾ। ਪਰ ਹਾਂ ਹੂੰ
ਨਵਾਂ ਅਕਾਲੀ ਦਲ giani harpreet singh ਵਾਲਾ ਉਹ ਕਹਿ ਰਿਹਾ, ਕਹਿੰਦੇ ਜੀ ਲੋੜ ਪਈ ਤਾਂ ਅਕਾਲੀ ਦਲ ਗੱਠਜੋੜ ਕਰੇਗਾ ਬੀਜੇਪੀ ਦੇ ਨਾਲ, ਪਰ ਬੀਜੇਪੀ ਨੇ ਸਾਫ਼ ਕਲੀਅਰ ਕਰਤਾ ਕਿ ਅਸੀਂ ਇਸ ਸੀਟ ਦੇ ਉੱਤੇ ਗੱਠਜੋੜ ਨਹੀਂ ਕਰਾਂਗੇ ਤੇ ਉਹਨਾਂ ਨੇ ਇੱਕ ਸਿੱਖ ਚਿਹਰਾ ਸੁਰਜੀਤ ਸਿੰਘ ਨੂੰ ਆਪਣਾ ਉਮੀਦਵਾਰ ਉੱਥੋਂ ਐਲਾਨਤਾ। ਤਾਂ ਉਹ ਬਹੁਤ ਵੱਡਾ ਮੈਸੇਜ, ਬੀਜੇਪੀ ਬਹੁਤ ਵੱਡੇ ਕੌਨਫੀਡੈਂਸ ਦੇ ਵਿੱਚ ਆ ਜਾਂ ਬੀਜੇਪੀ ਬਹੁਤ ਵੱਡੀ ਗੇਮ ਦੇ ਵਿੱਚ ਆ ਕਿ ਬੀਜੇਪੀ ਦਾ ਕੱਲਿਆਂ ਪੰਥਕ ਸੀਟ ਦੇ ਉੱਤੇ ਆਪਣਾ ਸਭ ਤੋਂ ਪਹਿਲਾਂ ਦੂਜੀਆਂ ਪਾਰਟੀਆਂ ਤੋਂ ਜਾ ਕੇ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਐਲਾਨਣਾ, ਇਹਦੇ ਪਿੱਛੇ ਬਹੁਤ ਵੱਡਾ ਬੀਜੇਪੀ ਦਾ ਕੋਈ ਵਿਜ਼ਨ ਦੇਖਿਆ ਜਾ ਸਕਦਾ, ਬੀਜੇਪੀ ਦੀ ਤਿਆਰੀ ਦੇਖੀ ਜਾ ਸਕਦੀ ਹੈ। ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ।
ਕੀ ਬੀਜੇਪੀ ਜਿੱਤ ਵੱਲ ਦੇਖ ਰਹੀ ਆ? ਪਹਿਲੀ ਵਾਰ ਜਾਂ ਦੂਜੀ ਵਾਰ ਹੀ ਹੋਏਗਾ ਕਿ ਇਲੈਕਸ਼ਨ ਇਕੱਲੇ ਤੌਰ ਤੇ ਲੜ ਰਹੇ ਨੇ। ਜ਼ਿਮਨੀ ਚੋਣਾਂ ਇਸ ਤੋਂ ਪਹਿਲਾਂ ਜ਼ਿਆਦਾਤਰ ਜਿੰਨੀਆਂ ਹੋਈਆਂ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਵਿੱਚ ਪਿਛਲੀਆਂ ਪਿਛਲੇ ਸਮਿਆਂ ਦੇ ਵਿੱਚ।
ਨਹੀਂ, ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਵੀਹ ਦੇ ਵਿੱਚ ਅੰਦੋਲਨ ਆਏ ਆ, ਤਿੰਨ ਕਾਨੂੰਨਾਂ ਦੇ ਖਿਲਾਫ ਅੰਦੋਲਨ ਲੜਿਆ ਗਿਆ, ਉਦੋਂ ਅਕਾਲੀ ਦਲ ਨੇ ਭਾਈਵਾਲੀ ਤੋੜੀ।
ਹਾਂ ਹਾਂ
ਉਸ ਤੋਂ ਬਾਅਦ ਜਿੰਨੀਆਂ ਵੀ ਚੋਣਾਂ ਹੋਈਆਂ ਬੀਜੇਪੀ ਇਕੱਲਿਆਂ ਲੜੀ ਆ।
ਹੂੰ
ਬਾਈ ਦੀ ਇਲੈਕਸ਼ਨ ਸੀਗੀ, ਬਾਈ ਦੀ ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਨੇ ਬਸਪਾ ਦੇ ਨਾਲ ਗੱਠਜੋੜ ਕਰ ਲਿਆ ਸੀ। ਉਸ ਵਕਤ ਵੀ ਜਿਹੜਾ ਬੀਜੇਪੀ ਇਕੱਲਿਆਂ ਹੀ ਚੋਣ ਆਪਦਾ ਮੈਦਾਨ ਦੇ ਵਿੱਚ ਉਤਰੀ ਸੀਗੀ। ਤਾਂ ਇਹ ਤਾਂ ਹੁਣ ਤੱਕ ਬੀਜੇਪੀ ਇਕੱਲੀ ਲੜਦੀ ਆ ਰਹੀ, ਤੇ ਜਿਹੜੇ ਬੀਜੇਪੀ ਦੇ ਪੰਜਾਬ ਦੇ ਲੀਡਰ ਆ ਉਹਨਾਂ ਦੇ ਵਿੱਚ ਜਿਹੜੀ ਬਹੁ ਗਿਣਤੀ ਲੀਡਰਾਂ ਦੀ ਇਹ ਗੱਲ ਕਹਿੰਦੀ ਹੈ ਕਿ ਅਸੀਂ ਕਿਸੇ ਨਾਲ ਗੱਠਜੋੜ ਨਹੀਂ ਕਰਾਂਗੇ, ਅਸੀਂ ਇਕੱਲੇ ਲੜਾਂਗੇ। ਮੌਜੂਦਾ ਪ੍ਰਧਾਨ ਅਸ਼ਵਨੀ ਕੁਮਾਰ ਦਾ ਵੀ ਇਹੀ ਬਿਆਨ ਆਇਆ ਸੀ ਕਿ ਅਸੀਂ ਗੱਠਜੋੜ ਅਕਾਲੀ ਦਲ ਦੇ ਨਾਲ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਕਰਾਂਗੇ, ਕਿਉਂਕਿ ਨਕਾਰੇ ਹੋਇਆਂ ਦੇ ਨਾਲ ਗੱਠਜੋੜ ਕਰਨਾ ਕੋਈ ਕਹਿੰਦੇ ਚੰਗੀ ਗੱਲ ਨਹੀਂ ਹੁੰਦੀ।
ਕੀ ਬੀਜੇਪੀ ਜਿੱਤ ਵੱਲ ਦੇਖ ਰਹੀ ਹੈ ਜਾਂ ਆਪਣਾ ਦੋ ਹਜ਼ਾਰ ਸਤਾਈ ਦਾ ਜਿਹੜਾ ਉਹ ਹਿੱਲ-ਜੁਲ ਦੇਖੇਗੀ, ਆਪਣੇ ਵਰਕਰਾਂ ਦਾ ਇੱਕ ਕਹਿ ਸਕਦੇ ਹਾਂ ਕਿ ਕਰੰਟ ਚੈੱਕ ਕਰੇਗੀ ਬੀਜੇਪੀ ਦੋ ਹਜ਼ਾਰ ਸਤਾਈ ਦੇ ਲਈ ਕਿ ਸਾਡੇ ਵਰਕਰ ਕਿੰਨੇ ਕੁ ਤਿਆਰ ਨੇ ਦੋ ਹਜ਼ਾਰ ਸਤਾਈ ਨੂੰ ਲੈ ਕੇ?
ਦੇਖੋ, ਬੀਜੇਪੀ ਇਹ ਦੇਖਣਾ ਚਾਹੁੰਦੀ ਹੈ ਕਿ ਅਸੀਂ ਪੰਥਕ ਹਲਕਿਆਂ ਦੇ ਅੰਦਰ, ਜਿਹੜੇ ਹਲਕਿਆਂ 'ਚ ਸਾਨੂੰ ਅਕਾਲੀ ਦਲ ਦੀ ਭਾਈਵਾਲੀ ਹੁੰਦੀ ਸੀ, ਅਕਾਲੀ ਦਲ ਦੇ ਕਰਕੇ ਵੋਟਾਂ ਪੈਂਦੀਆਂ ਸੀ, ਕਿਉਂਕਿ ਇਹ ਪੰਥਕ ਹਲਕੇ ਸਾਰੇ ਅਕਾਲੀ ਦਲ ਨੂੰ ਸੀਟਾਂ ਛੱਡੀਆਂ ਜਾਂਦੀਆਂ ਸੀ। ਬੀਜੇਪੀ ਉੱਥੇ ਆਪਣੀ ਵੋਟ ਬੈਂਕ ਦੇਖਣਾ ਚਾਹੁੰਦੀ ਆ ਕਿ ਸਾਡਾ ਵੋਟ ਬੈਂਕ ਕਿੰਨਾ ਕੁ ਆ, ਕਿੰਨੇ ਕੁ ਲੋਕ ਸਾਡੇ ਨਾਲ ਤੁਰਦੇ ਆ, ਵਿਸ਼ਵਾਸ ਜਤਾਉਂਦੇ ਆ, ਨਹੀਂ ਜਤਾਉਂਦੇ। ਹਾਲਾਂਕਿ ਜਿਹੜੀ ਇਹ ਸੀਟ ਬਹੁਤ ਅਹਿਮ ਰੱਖਦੀ ਆ, ਇਸੇ ਜੇਕਰ ਧਰਤੀ ਦੀ ਗੱਲ ਕਰੀਏ ਤਾਂ ਇੱਥੋਂ ਲੋਕ ਸਭਾ ਦੇ ਅੰਦਰ ਬਹੁਤ ਵੱਡੀ ਜਿਹੜੀ ਇੱਕ ਜਿੱਤ amritpal singh ਨੇ ਕਾਇਮ ਕੀਤੀ।
ਜੀ।
ਜੇਲ੍ਹ ਦੇ ਵਿੱਚ ਬੈਠਿਆਂ ਉਹਨਾਂ ਨੇ ਦੋ ਲੱਖ ਦੇ ਕਰੀਬ ਵੋਟਾਂ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ, ਤਾਂ ਉਹਨੂੰ ਵੀ ਕਿਤੇ ਨਾ ਕਿਤੇ ਅਣਦੇਖਾ ਤੁਸੀਂ ਨਹੀਂ ਕਰ ਸਕਦੇ।
ਇਹੀ ਇਹੀ ਮੇਰਾ ਅਗਲਾ ਸਵਾਲ ਸੀ ਰਾਜਦੀਪ ਕਿ amritpal singh ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਜੇਲ੍ਹ ਦੇ ਵਿੱਚ ਰਹਿੰਦੇ ਹੋਏ ਅਠਾਈ, ਉਨੱਤੀ, ਤੀਹ ਸਾਲ ਦੀ ਉਮਰ ਦੇ ਵਿੱਚ ਖਡੂਰ ਸਾਹਿਬ ਤੋਂ ਚੋਣਾਂ ਲੜਦੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਉਹਨਾਂ ਦਾ ਲੋਕ ਸਭਾ ਹਲਕਾ ਆ ਜਾਂਦਾ ਇਹ। ਅੰਮ੍ਰਿਤਪਾਲ ਫੈਕਟਰ ਇੱਥੇ ਅਹਿਮ ਰਹਿਣ ਵਾਲਾ। ਪੰਥਕ ਚਿਹਰਿਆਂ ਦੀ ਗੱਲ ਕੀਤੀ, ਅੱਜ ਦੇ ਟਾਈਮ ਦੇ ਵਿੱਚ ਜੇਕਰ ਗੱਲ ਕਰੀਏ ਪੰਥਕ ਸਿਆਸਤ ਦੀ ਤਾਂ ਨੌਜਵਾਨ ਜਾਂ amritpal singh ਦੇ ਸਮਰਥਕ ਜਿਹੜੇ ਨੇ ਇਹ ਕਹਿੰਦੇ ਨੇ ਕਿ ਪੰਥਕ ਸਿਆਸਤ ਨੂੰ ਨਵੇਂ ਸਿਰੇ ਤੋਂ ਜੇਕਰ ਕੋਈ ਖੜਾ ਕਰ ਸਕਦਾ ਤਾਂ ਭਾਈ amritpal singh ਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਉਹ ਖੜਾ ਕਰ ਸਕਦੀ।
ਦੇਖੋ ਜੀ, ਕਹਿਣ ਨੂੰ ਤਾਂ ਮੈਂ ਕਹਿਣਾ ਜੀ ਬਾਦਲ ਧੜਾ ਖੜਾ ਕਰ ਸਕਦਾ ਜੀ, giani harpreet singh ਜੀ ਪੰਥਕ ਸਿਆਸਤ ਨੂੰ ਖੜਾ ਕਰ ਸਕਦੇ ਆ, ਤੁਸੀਂ ਕਹਿੰਦੇ ਜੀ ਅੰਮ੍ਰਿਤਪਾਲ ਕਰ ਸਕਦਾ, ਸਭ ਦੇ ਨਿੱਜੀ ਨਿੱਜੀ ਵਿਚਾਰ ਆ, ਅਸੀਂ ਸਿਰਫ ਆਸ ਕਰਾਈਆਂ ਅੱਜ ਦੀ ਡੇਟ ਚ ਲਾ ਸਕਦੇ ਆ। ਪਰ ਜਿਹੜੀ ਪੰਥਕ ਧਿਰ ਮੁੱਦਿਆਂ ਦੀ ਗੱਲ ਕਰੂਗੇ, ਇਹ ਲੰਬੀ ਹੋ ਜੂ ਸਾਡੀ ਗੱਲ ਤੇ ਮੈਂ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਸਮਝਾ ਦੇਣਾ। ਜਦੋਂ ਉੱਨੀ ਸੌ ਇੱਕੀ ਦੇ ਅੰਦਰ ਅਕਾਲੀ ਦਲ ਦਾ ਗਠਨ ਹੋਇਆ ਸੀਗਾ ਤਾਂ ਉਸ ਵਕਤ ਕੁਝ ਸਿਧਾਂਤਕ ਗੱਲਾਂ ਹੋਈਆਂ ਸੀਗੀਆਂ, ਸਿਧਾਂਤਕ ਫੈਸਲੇ ਲੈ ਕੇ ਅਕਾਲੀ ਦਲ ਬਣਾਇਆ ਗਿਆ ਸੀ ਕਿ ਅਕਾਲੀ ਦਲ ਇਹਨਾਂ ਹਿੱਤਾਂ ਦੇ ਉੱਤੇ ਕੰਮ ਕਰੂਗਾ, ਇਹਨਾਂ ਗੱਲਾਂ ਦੇ ਉੱਤੇ ਕੰਮ ਕਰੂਗਾ, ਆਹ ਮੁੱਖ ਮੰਗਾਂ ਅਕਾਲੀ ਦਲ ਦੇ ਏਜੰਡੇ ਦੇ ਉੱਤੇ ਹੋਣਗੀਆਂ।
ਹੂੰ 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 ਹੂੰ
ਪਰ ਉਹ ਸਮੇਂ-ਸਮੇਂ ਦੇ ਅਨੁਸਾਰ ਬਹੁਤ ਕੁਝ ਉਹਦੇ ਵਿੱਚ ਬਦਲਾਅ ਹੋਏ, ਬਹੁਤ ਕੁਝ ਚੇਂਜ ਹੋਇਆ ਤੇ ਉਹ ਆਉਂਦਾ ਆਉਂਦਾ ਫਿਰ ਪੰਜਾਬੀ ਸੂਬੇ ਦੀ ਪੰਜਾਬੀ ਪਾਰਟੀ ਬਣ ਜਾਂਦਾ ਅਕਾਲੀ ਦਲ। ਬਹੁਤ ਕੁਝ ਅਕਾਲੀ ਦਲ ਨੇ ਦੇਖਿਆ ਤੇ ਜੋ ਕੁਝ ਅੱਜ ਅਕਾਲੀ ਦਲ ਵੇਖ ਰਿਹਾ ਇਹ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਮੀਡੀਆ ਦੇ ਵਿੱਚ ਸਾਰੇ ਦੁਨੀਆ ਜਾਣਦੀ ਆ, ਸਾਰਿਆਂ ਨੇ ਦੇਖ ਲਿਆ। ਰਹੀ ਗੱਲ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਜਿਸ ਸਿਧਾਂਤ ਦੇ ਉੱਤੇ ਚੱਲੇ ਸੀ, ਜਿਸ ਗੱਲ ਦੇ ਉੱਤੇ ਠੋਕ ਕੇ ਉਹਨਾਂ ਦੀ ਪਾਰਟੀ, ਉਹਨਾਂ ਦੇ ਲੀਡਰ ਦਾਅਵਾ ਕਰਦੇ ਆ, ਜੇ ਉਹ ਆਪਦੇ ਉਸੇ ਮੁੱਦਿਆਂ ਦੀ ਲੜਾਈ ਲੜਨਗੇ। ਦੇਖੋ, ਜੇ ਤਾਂ ਮੁੱਦਿਆਂ ਦੀ ਲੜਾਈ ਹੋਊਗੀ, ਲੋਕ ਸਿਆਣੇ ਹੋ ਚੁੱਕੇ ਆ, ਲੋਕ ਸਮਝਦਾਰ ਹੋ ਚੁੱਕੇ ਆ। ਹੁਣ ਲੋਕ ਤੁਹਾਡੀਆਂ ਫਰੀ ਦੀਆਂ ਗੋਲੀਆਂ, ਟੋਫੀਆਂ, ਰਿਓੜੀਆਂ ਦੇ ਪਿੱਛੇ ਲੱਗਣ ਵਾਲੇ ਨਹੀਂ ਹੈਗੇ।
ਹੂੰ
ਤੁਹਾਡੇ ਯਮਲਿਆਂ ਛੱਡਣ ਵਾਲੇ ਤੁਸੀਂ ਸਟੇਜਾਂ ਤੇ ਜਾ ਕੇ ਚੁਟਕਲੇ ਸੁਣਾ ਕੇ ਲੋਕਾਂ ਨੂੰ ਆਪਦੀਆਂ ਗੱਲਾਂ 'ਚ ਉਲਝਾ ਲਓਗੇ। ਖਾਸ ਕਰਕੇ ਮਾਝੇ ਦੇ ਲੋਕ, ਉਹ ਬਹੁਤ ਹੀ ਸਰਡੀ ਲੋਕ ਆ, ਉਹ ਜੰਗਾਂ ਯੁੱਧਾਂ ਵਾਲੇ ਲੋਕ ਆ। ਜਦੋਂ ਵੀ ਕੁਰਬਾਨੀਆਂ ਦੀ ਲੋੜ ਪਈ ਆ, ਜਦੋਂ ਵੀ ਸਿਰ ਦੇਣ ਦੀ ਗੱਲ ਆਈ ਆ, ਤਾਂ ਮਾਝਾ ਸਭ ਤੋਂ ਮੂਹਰੇ ਹਿੱਕ ਡਾਹ ਕੇ ਖੜਿਆ ਗਾ।
ਬਿਲਕੁਲ।
ਜੇ amritpal singh ਨੂੰ ਜਿਤਾਉਣ ਦੀ ਗੱਲ ਸੀਗੀ, ਜੇ ਇਹ ਪੰਥਕ ਲਹਿਰ ਬਣਾਉਣ ਦੀ ਗੱਲ ਸੀ, ਤਾਂ ਉਹ ਸ਼ੁਰੂਆਤ ਮਾਝੇ ਤੋਂ ਹੋਈ ਆ, ਉਹਦਾ ਨੀਂਹ ਪੱਥਰ ਮਾਝੇ ਤੋਂ ਰੱਖਿਆ ਗਿਆ। ਤੇ ਇਹ ਵੀ ਅਸੀਂ ਨਹੀਂ ਮੁਨਕਰ ਹੋ ਸਕਦੇ, ਮਾਝਾ ਦੁਬਾਰੇ ਫਿਰ ਇਤਿਹਾਸ ਸਿਰਜ ਸਕਦਾ, ਕਿਉਂਕਿ ਇਸ ਵਕਤ ਦੋ ਪੰਥਕ ਨਾਮਾਂ ਦੀਆਂ ਚਰਚਾਵਾਂ ਨੇ।
ਮੈਂ ਉੱਥੇ ਮੈਂ ਉੱਥੇ ਹੀ ਆਉਂਦਾ ਸੀ ਰਾਜਦੀਪ, ਜਦੋਂ ਥੋੜੇ ਦਿਨ ਪਹਿਲਾਂ ਮੇਰੀ ਐਡਵੋਕੇਟ ਮਾਨ ਸਿੰਘ ਖਾਰਾ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆ, ਮੈਂ ਉਹਨਾਂ ਨੂੰ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਵਾਲ ਜਵਾਬ ਕਰਦਾ, ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਈ ਲੋਕਲ ਹੋਏਗਾ, ਕੋਈ ਨੌਜਵਾਨ ਆਗੂ ਹੋਏਗਾ, ਕੋਈ ਪੜ੍ਹਿਆ ਲਿਖਿਆ ਹੋਏਗਾ। ਇਸ ਤੋਂ ਪਹਿਲਾਂ ਚਰਚਾਵਾਂ ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਬੀਬਾ ਪਰਮਜੀਤ ਕੌਰ ਜੀ ਖਾਲੜਾ, ਉਹਨਾਂ ਦੀ ਚਰਚਾ ਜਿਹੜੀ ਹੈ ਛਿੜੀ ਸੀ, amritpal singh ਦੇ ਮਾਤਾ ਜੀ ਦੀ ਚਰਚਾ ਜਿਹੜੀ ਹੈ ਉਸ ਤੋਂ ਬਾਅਦ ਛਿੜਦੀ ਆ। ਹੁਣ ਇੱਕ ਨਵੀਂ ਚਰਚਾ ਹੋਰ ਆ ਕਿ deep sidhu ਦਾ ਭਰਾ ਮਨਦੀਪ ਸਿੱਧੂ ਇੱਕ ਸੂਟੇਬਲ ਜਿਹੜਾ ਉਮੀਦਵਾਰ ਹੋ ਸਕਦਾ, ਕਿਉਂਕਿ ਇਮਾਨ ਸਿੰਘ ਖਾਰਾ ਦੇ ਕਹਿਣ ਮੁਤਾਬਕ ਉਹ ਇੱਕ ਪੜ੍ਹਿਆ ਲਿਖਿਆ ਵੀ ਆ, ਇੱਕ ਵਕੀਲ ਵੀ ਆ, deep sidhu ਦਾ ਵੱਡਾ ਨਾਮ ਜਿਹੜਾ ਕਿਤੇ ਨਾ ਕਿਤੇ ਮਨਦੀਪ ਸਿੱਧੂ ਦੇ ਪਿੱਠ ਦੇ ਪਿੱਛੇ ਖੜਾ।
ਦੇਖੋ, ਇੱਥੇ ਨਾ ਸਾਨੂੰ ਚੋਣ ਕਰਨੀ ਬਹੁਤ ਔਖੀ ਹੋ ਜਾਵੇਗੀ। ਜੇ bibi Khalra ਦਾ ਨਾਮ ਆਉਂਦਾ ਇੱਕ ਪਾਸੇ ਤੇ ਦੂਜੇ ਪਾਸੇ ਮਨਦੀਪ ਸਿੱਧੂ ਦਾ ਨਾਮ ਆਉਂਦਾ, ਤਾਂ ਮੈਨੂੰ ਲੱਗਦਾ ਕਿ ਮਨਦੀਪ ਸਿੱਧੂ ਖੁਦ ਪਿੱਛੇ ਹਟ ਜਾਣਗੇ, ਕਿਉਂਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਤੋਂ ਵੱਡੀ ਕੁਰਬਾਨੀ ਸਾਡੇ ਲਈ ਹੋਰ ਕੁਝ ਨਹੀਂ ਆ।
ਬਿਲਕੁਲ। ਬਿਲਕੁਲ।
ਅਸੀਂ ਦੀਪ ਸਿੱਧੂ ਦਾ ਸਤਿਕਾਰ ਕਰਦੇ ਹਾਂ, ਪਰ ਜੇ ਦੀਪ ਸਿੱਧੂ ਵੀ ਅੱਜ ਇੱਥੇ ਹੁੰਦਾ ਤਾਂ ਉਹਨੇ ਵੀ bibi Khalra ਨੂੰ ਮੂਹਰੇ ਰੱਖਣਾ ਸੀਗਾ।
ਬਿਲਕੁਲ।
Bibi Khalra ਪਹਿਲਾਂ ਵੀ ਚੋਣ ਲੜ ਚੁੱਕੇ ਆ, Bibi Khalra ਉੱਥੋਂ ਚੋਣ ਹਾਰੇ ਆ, ਤਾਂ ਉਹ ਇੱਕ ਮਿਹਣਾ ਪੰਥ ਦੇ ਸਿਰ ਜ਼ਰੂਰ ਹੈ, ਤਾਂ ਪੰਥ ਚਾਹੁੰਦਾ ਉਸ ਮਿਹਣੇ ਨੂੰ ਲਾਹੁਣਾ।
ਬਿਲਕੁਲ। ਹੂੰ ਹੂੰ
ਲੋਕਾਂ ਦੀ ਆਵਾਜ਼ ਆ, ਉਸ ਹਲਕੇ ਦੀ ਆਵਾਜ਼ ਆ ਕਿ bibi Khalra ਜਿਮਨੀ ਚੋਣ ਲੜਨ। ਮੈਂ ਫਿਰ ਉਹੀ ਗੱਲ ਕਹੀ, ਤੁਹਾਨੂੰ ਵਾਰ ਸਾਨੂੰ ਯਾਦ ਭੁੱਲਣਾ ਨਹੀਂ ਚਾਹੀਦਾ ਕਿ ਇਹ ਸਿਰੜੀ ਲੋਕ ਆ, ਇਤਿਹਾਸ ਸਿਰਜਣ ਵਾਲੇ ਲੋਕ ਨੇ। ਤਾਂ ਦੁਬਾਰਾ ਤਰਨਤਾਰਨ ਇਤਿਹਾਸ ਸਿਰਜਿਆ ਜਾ ਸਕਦਾ ਜੇ bibi Khalra ਚੋਣ ਲੜਦੇ ਆ, ਵਾਰਸ ਪੰਜਾਬ ਜਥੇਬੰਦੀ ਤੋਂ ਚੋਣ ਲੜਦੇ ਆ, ਅੰਮ੍ਰਿਤਪਾਲ ਦੀ ਜਥੇਬੰਦੀ ਜਿਹੜੀ ਪਾਰਟੀ ਬਣਾਈ ਉਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ, ਉੱਥੋਂ bibi Khalra ਕੈਂਡੀਡੇਟ ਹੁੰਦੇ ਆ, ਤਾਂ ਡੈਫੀਨੇਟਲੀ ਆ ਕਿ bibi Khalra ਦਾ ਚੋਣ ਜਿੱਤਣਾ ਚਾਹੇ ਵਨ ਸਾਈਡਡ ਵੋਟ ਉੱਥੇ ਦੁਬਾਰਾ ਫਿਰ ਭੁਗਤ ਸਕਦੀ ਆ।
ਮਨਦੀਪ ਸਿੱਧੂ ਕਿੱਥੇ ਸਟੈਂਡ ਕਰਦਾ?
ਨਹੀਂ ਦੇ
ਜੇਕਰ ਦੀਪ ਸਿੱਧੂ ਦੀ ਤੁਸੀਂ ਗੱਲ ਕਹੀ ਕਿ ਜੇ ਬਾਈ ਦੀਪ ਸਿੱਧੂ ਵੀ ਇੱਥੇ ਹੁੰਦੇ ਤਾਂ ਉਹ bibi Khalra ਦਾ ਸਮਰਥਨ ਕਰਦੇ, ਮਨਦੀਪ ਸਿੱਧੂ ਵੀ ਖਾਲੜਾ ਸਾਹਿਬ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ bibi Khalra ਦੇ ਲਈ ਆਪਣੀ ਸੀਟ
ਹੂੰ ਨਹੀਂ ਦੇਖੋ, ਮਨਦੀਪ ਸਿੱਧੂ ਨੂੰ ਜੇ bibi Khalra ਕਹਿੰਦੇ ਮੈਂ ਚੋਣ ਨਹੀਂ ਲੜਨੀ, ਦੂਜਾ ਨਾਂ ਮਨਦੀਪ ਸਿੱਧੂ ਦਾ ਆਉਂਦਾ।
ਹਾਂ ਆਉਂਦਾ, ਹਾਂ
ਜੇ ਮਨਦੀਪ ਸਿੱਧੂ ਨੂੰ ਟਿਕਟ ਮਿਲਦੀ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵੱਲੋਂ ਹੋਵੇ, ਚਾਹੇ ਇੰਡੀਪੈਂਡੈਂਟ ਜਾ ਕੇ ਉੱਥੇ ਮਨਦੀਪ ਸਿੱਧੂ ਖੜੇ ਹੁੰਦੇ ਹੋਏ, ਤਾਂ ਵੀ ਮੈਨੂੰ ਲੱਗਦਾ ਕਿ ਲੋਕ, ਕਿਉਂਕਿ ਉਹ ਪੰਥਕ, ਉਹ ਨਾ ਜਜ਼ਬਾਤਾਂ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਦਿਮਾਗ ਤੋਂ ਨਹੀਂ, ਉਹ ਦਿਲ ਤੋਂ ਕੰਮ ਕਰਦੇ ਆ। ਇਮੋਸ਼ਨ ਉਹਨਾਂ ਦੇ ਲਈ ਮੈਟਰ ਕਰਦਾਗਾ। ਤੇ ਦੀਪ ਨੂੰ ਜਿੰਨਾ ਉਹ ਹਲਕੇ ਦੇ ਲੋਕ, ਪੰਥਕ ਲੋਕ ਪਿਆਰ ਕਰਦੇ ਸੀਗੇ, ਤਾਂ ਦੀਪ ਦਾ ਨਾਮ ਬਹੁਤ ਵੱਡਾ ਸੀਗਾ। ਤੇ ਦੀਪ ਦਾ ਭਰਾ ਮਨਦੀਪ ਸਿੱਧੂ ਜੇ ਉੱਥੇ ਜਾ ਕੇ ਚੋਣ ਲੜੂਗਾ ਤਾਂ ਮੈਨੂੰ ਲੱਗਦਾ ਲੋਕ ਮੂਹਰੇ ਹੋ ਕੇ ਤੁਰਨਗੇ। ਦੇਖੋ, ਦੋਨੇ ਕੈਂਡੀਡੇਟ ਸਾਡੇ ਲਈ ਸਟਰੋਂਗ ਆ, Bibi Khalra ਆ ਜਾਣ ਚਾਹੇ ਮਨਦੀਪ ਸਿੱਧੂ ਆ ਜਾਣ, ਇਹ ਦੋਨੇ ਸਟਰੋਂਗ ਆ। ਇਹਨਾਂ ਦੋਨਾਂ ਨੂੰ ਪੰਥ ਤੇ ਕੌਮ ਪ੍ਰਵਾਨ ਕਰੂਗੀ ਉਸ ਹਲਕੇ ਦੇ, ਉਸ ਹਲਕੇ ਦੇ ਲੋਕ ਇਹਨਾਂ ਨੂੰ ਪ੍ਰਵਾਨ ਕਰਨਗੇ। ਹਾਲਾਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਨੇ, ਆਮ ਆਦਮੀ ਪਾਰਟੀ ਨੇ ਅਕਾਲੀ ਦਲ ਤੋਂ ਲਿਆਂਦਾ ਹਰਮੀਤ ਸਿੰਘ ਸੰਧੂ ਨੂੰ, ਤਿੰਨ ਵਾਰ ਉੱਥੋਂ ਵਿਧਾਇਕ ਰਹੇ ਆ, ਪਰ ਜੋ ਅਕਾਲੀ ਦਲ ਦਾ ਪਿਛਲੇ ਲੰਬੇ ਸਮੇਂ ਦਾ ਕਾਰਜਕਾਲ ਰਿਹਾ ਉਹ ਸਾਰਿਆਂ ਨੂੰ ਪਤਾ, ਕਿਉਂਕਿ ਉਹ ਲੀਡਰਸ਼ਿਪ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਰਹਿ ਗਈ।
ਹੂੰ ਹੂੰ
ਤੇ ਕਾਂਗਰਸ ਪਾਰਟੀ ਦਾ ਉੱਥੇ ਉਧਾਰ ਨਹੀਂ ਆ, ਕਾਂਗਰਸ ਪਾਰਟੀ ਦਾ ਗੜ੍ਹ ਨਹੀਂ ਆ, ਅਕਾਲੀ ਦਲ ਦਾ ਪੰਥਕ ਸੀਟ ਦਾ ਗੜ੍ਹ ਸੀਗਾ।
ਪੰਥਕ ਸਿਆਸਤ ਉੱਥੇ ਜ਼ਿਆਦਾ।
ਹੁਣ ਉੱਥੇ ਇਹ ਉਹੀ ਹੋ ਸਕਦਾਗਾ।
ਹਾਂ
ਹੁਣ ਉੱਥੇ ਮੁਕਾਬਲਾ ਕਿਸ ਦੇ ਨਾਲ ਬਣਦਾ, ਕਿਉਂਕਿ ਹਜੇ ਬਾਕੀ ਧਿਰਾਂ ਦੇ ਵੱਲੋਂ ਆਪਣੇ ਉਮੀਦਵਾਰ ਲੜਨੇ ਆ। ਹਾਲਾਂਕਿ ਆਮ ਆਦਮੀ ਪਾਰਟੀ ਜੇ ਹਰਮੀਤ ਸੰਧੂ ਨੂੰ ਲੈ ਕੇ ਆਈ ਹੈ ਤਾਂ ਉਹ ਡੈਫੀਨੇਟਲੀ ਸ਼ਰਤ ਦੇ ਉੱਤੇ ਹੋਇਆ ਉਹਨਾਂ, ਉਹ ਇੰਨਾ ਆਪਦਾ ਪੁਰਾਣਾ ਕਰੀਅਰ ਛੱਡ ਕੇ ਕਿਸੇ ਪਾਰਟੀ 'ਚ ਆਏ ਨੇ ਤਾਂ ਸ਼ਰਤਾਂ ਤੇ ਆਏ ਹੋਣਗੇ ਭਾਈ, ਟਿਕਟ ਉਹਨਾਂ ਦੀ ਪੱਕੀ ਆ। ਤੁਸੀਂ ਦੇਖ ਲਿਓ, ਅਨਾਉਂਸ ਹੋ ਜਾਣਾਗਾ, ਹਰਮੀਤ ਸਿੰਘ ਸੰਧੂ ਹੀ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ। ਇਹ ਤੁਹਾਨੂੰ ਮੈਂ ਅੱਜ ਗੱਲ ਕਹਿ ਕੇ ਜਾਣਾਗਾ।
ਹੂੰ
ਪਰ ਹੁਣ ਅਗਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਅਨਾਉਂਸ ਹੁੰਦੀਆਂ, ਜਦੋਂ ਸਾਰੀਆਂ ਧਿਰਾਂ ਆਪਣੇ ਉਮੀਦਵਾਰ ਲਾਉਂਦੀਆਂ ਨੇ, ਨਵਾਂ ਅਕਾਲੀ ਦਲ ਦੇਖਦੇ ਆ ਕਿ ਨਵਾਂ ਅਕਾਲੀ ਦਲ ਉਹ giani harpreet singh ਉੱਥੇ ਕਿਹਨੂੰ ਆਪਦਾ ਉਮੀਦਵਾਰ ਖੜਾ ਕਰਦੇ ਆ, ਜਾਂ giani harpreet singh ਜਿਹੜਾ ਕਿਸੇ ਧਿਰ ਨੂੰ ਸਮਰਥਨ ਦਿੰਦੇ ਆ, ਜਿਵੇਂ ਉਹ ਕਹਿ ਰਹੇ ਕਿ ਸਾਡਾ amritpal singh ਦੇ ਨਾਲ, ਜਥੇਬੰਦੀ ਦੇ ਨਾਲ, ਉਹਨਾਂ ਦੀ ਪਾਰਟੀ ਦੇ ਨਾਲ ਅਲਾਈਅੰਸ ਹੋ ਸਕਦਾ ਸੀ, ਰਲ ਕੇ ਇਕੱਠੇ ਚੋਣਾਂ ਕੰਡਕਟ ਕਰ ਸਕਦੇ ਆ।
ਹਾਂ
ਜੇ ਮੈਨੂੰ ਲੱਗਦਾ Bibi Khalra ਦਾ ਨਾਮ ਵਾਰਸ ਪੰਜਾਬ ਦੇ ਜਥੇਬੰਦੀ ਰੱਖਦੀ ਆ ਕਿ Bibi Khalra ਤਿਆਰ ਨੇ, ਤਾਂ ਮੈਨੂੰ ਲੱਗਦਾ giani harpreet singh ਕਿ ਇੱਥੋਂ ਤੱਕ ਕਿ ਜਿਹੜੇ ਵੀ ਅਕਾਲੀ ਦਲ ਆ ਸਾਰਿਆਂ ਨੂੰ ਪਿੱਛੇ ਹਟਣਾ ਚਾਹੀਦਾ, ਸਾਰਿਆਂ ਨੂੰ ਸਮਰਥਨ ਦੇਣਾ ਚਾਹੀਦਾ ਕਿ ਅਸੀਂ ਆਹ ਆਹ ਸੀਟ ਨਹੀਂ ਲੜਾਂਗੇ, Bibi Khalra ਨੂੰ ਸਾਡਾ ਸਮਰਥਨ ਆ।
ਇੱਕ ਭਾਈ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਨੂੰ ਬਿਲਕੁਲ।
ਫਿਰ ਸਾਰੀਆਂ ਜਿੰਨੀਆਂ ਵੀ ਪੰਥਕ ਪਾਰਟੀਆਂ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਹੋਵੇ, ਚਾਹੇ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੋਵੇ, ਚਾਹੇ giani harpreet singh ਦਾ ਅਕਾਲੀ ਦਲ ਹੋਵੇ, ਇਹਨਾਂ ਸਾਰਿਆਂ ਨੂੰ ਪਿੱਛੇ ਹਟਣਾ ਚਾਹੀਦਾ, ਕਿਉਂਕਿ ਉਦੋਂ ਵੱਡੀ ਕੁਰਬਾਨੀ ਸਾਡੇ ਲਈ ਨਹੀਂ ਆ। ਤੇ ਪੰਥ ਦੇ ਸਿਰ ਜਿਹੜਾ ਮਿਹਣਾ ਗਾ ਉਹ ਲਹਿ ਜਾਊਗਾ ਤੇ ਇਹ ਲੋਕ ਵੀ ਡਟ ਕੇ ਸਾਥ ਦੇਣਗੇ। ਮਾਝੇ ਦੇ ਲੋਕ ਆ, ਬੜੇ ਹੀ ਜਜ਼ਬਾਤਾਂ ਦੇ ਨਾਲ ਬੱਝੇ ਹੋਏ ਲੋਕ ਨੇ, ਉਹ ਮੂਹਰੇ ਹੋ ਕੇ ਟਰਾਲੀਆਂ ਭਰ ਭਰ ਕੇ ਜਾਣਗੇ। ਉਹ ਜਿਵੇਂ amritpal singh ਦੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਫਰੀਦਕੋਟ ਦੇ ਅੰਦਰ ਕੰਪੇਨ ਲੋਕਾਂ ਨੇ ਆਪ ਮੁਹਾਰੇ ਕੀਤੀ ਸੀ ਨਾ, ਆਪ ਲੋਕ ਦਫ਼ਤਰ ਖੋਲ੍ਹ ਕੇ ਬਹਿ ਗਏ ਸੀਗੇ, ਆਪ ਲੋਕਾਂ ਨੇ ਪਿੰਡ ਪਿੰਡ ਘਰ ਘਰ ਜਾ ਕੇ ਪ੍ਰਚਾਰ ਕੀਤਾ ਸੀਗਾ, ਤੇ ਉਹ ਮਾਹੌਲ ਤੁਹਾਨੂੰ ਦੁਬਾਰੇ ਦੇਖਣ ਨੂੰ ਮਿਲੂਗਾ। ਪਰ ਇਹ ਜਿਹੜੀ ਜਿਮਨੀ ਚੋਣ ਸਤਾਈ ਦਾ ਭਵਿੱਖ ਤੈਅ ਕਰਕੇ ਜਾਊਗੀ। ਜਿਹੜੀ ਵੀ ਧਿਰ ਅੱਜ ਤਰਨਤਾਰਨ ਸਾਹਿਬ ਦੀ ਜਿਮਨੀ ਚੋਣ ਜਿੱਤਦੀ ਆ ਉਹਦਾ ਸਤਾਈ ਦਾ ਭਵਿੱਖ ਨਜ਼ਰ ਆਊਗਾ, ਤੇ ਜੋ ਹਾਰਦੀ ਆ, ਜ਼ਮਾਨਤਾਂ ਜਿਹਦੀਆਂ ਜ਼ਬਤ ਹੁੰਦੀਆਂ, ਉਹਦਾ ਵੀ ਪਤਾ ਲੱਗੂ ਕਿ ਉਹ ਸਤਾਈ ਦੇ ਵਿੱਚ ਲੋਕ ਉਸ ਨੂੰ ਕਿੰਨਾ ਕੁ ਪ੍ਰਵਾਨਗੀ ਦੇਣਗੇ।
ਜੀ, ਬਹੁਤ ਬਹੁਤ ਸ਼ੁਕਰੀਆ ਰਾਜਦੀਪ।